ਇਹੀ ਤਾਂ ਸਤਿਗੁਰੂ ਮਹਾਰਾਜ ਨੇ ਹੋਕਾ ਦਿੱਤਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਕੁਦਰਤ ਦੇ ਵਿੱਚ ਰੱਬ ਹੈ, ਇਸ ਕੁਦਰਤ ਦੇ ਵਿੱਚ, ਸਮਾਜ ਦੇ ਵਿੱਚ ਰੱਬ ਲੱਭਣ ਦਾ ਯਤਨ ਕਰ, ਇਹ ਨਾ ਬਾਹਰ ਭਟਕਦਾ ਰਹੀਂ। ਤਿੰਨ ਗੱਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੜੇ ਟਿਕਾ ਕੇ ਕਹੀਆਂ। ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਦਾਤਾ ਕਹਿਣ ਲੱਗੇ ਪਵਨ। ਪਵਨ ਦਾ ਭਾਵ ਹਵਾ। ਹਵਾ ਕੀ ਹੈ? ਗੁਰੂ ਹੈ। ਜਗਤ ਵਿੱਚ ਜਿਸ ਤਰ੍ਹਾਂ ਸਭ ਤੋਂ ਵੱਧ ਆਦਰ ਮਾਣ ਸਤਿਕਾਰ ਕੀਤਾ ਜਾਂਦਾ, ਗੁਰੂ ਦਾ ਕੀਤਾ ਜਾਂਦਾ ਹੈ। ਹਰੇਕ ਧਰਮ ਦੇ ਆਪਣੇ ਆਪਣੇ ਗੁਰੂ ਬਣਾਏ ਹੋਏ ਨੇ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਹਵਾ ਮੇਰੇ ਵਾਸਤੇ ਗੁਰੂ ਹੈ। ਇਹ ਨਹੀਂ ਕਿ ਫੋਟੋਆਂ ਰੱਖ ਲਈਆਂ, ਪੂਜਾ ਕਰ ਲਈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣਗੇ ਜੇਕਰ ਹਵਾ ਦੀ ਪਹਿਚਾਣ ਕਰ ਲਈ, ਹਵਾ ਨੂੰ ਚੰਗਾ ਬਣਾ ਲਿਆ, ਇਹ ਹਵਾ ਹੀ ਤੇਰੇ ਵਾਸਤੇ ਗੁਰੂ ਹੈ। ਤੇ ਅੱਜ ਕੀ ਹੋ ਰਿਹਾ ਹੈ? ਹਵਾ ਨੂੰ ਦੂਸ਼ਿਤ ਕੀਤਾ ਜਾਂਦਾ ਹੈ, ਹਵਾ ਦੇ ਵਿੱਚ ਮਿਲਾਵਟਾਂ, ਹਵਾ ਨੂੰ ਬਹੁਤ ਖਰਾਬ ਮਾੜਾ ਬਣਾ ਦਿੱਤਾ ਗਿਆ। ਤੇ ਨੁਕਸਾਨ ਕਿੰਦਾ ਹੁੰਦਾ? ਸਾਡਾ ਆਪਣਾ। ਕੰਮ ਕਾਹਦਾ ਕਰਦੇ ਹਾਂ? ਧਰਮ ਦੇ ਨਾਂ ਦਾ। ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਕਿਤੇ ਵੀ ਸਾਨੂੰ ਲਿਖਿਆ ਨਹੀਂ ਮਿਲਦਾ ਕਿ ਭਲਿਆ ਜਦੋਂ ਨਗਰ ਕੀਰਤਨ ਕਰਨ ਲੱਗਿਆ ਤੇ ਵੱਡੇ ਵੱਡੇ ਠਾਂ ਠਾਂ ਵਾਲੇ ਬੰਬ ਵਜਾ। ਕਿਤੇ ਨਹੀਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ। ਤੇ ਪ੍ਰਕਾਸ਼ ਕਿੰਦਾ ਮਨਾਉਂਦੇ ਹਾਂ? ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਤੇ ਗੁਰੂ ਨਾਨਕ ਨੇ ਹੋਕਾ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸੇ ਗੁਰੂ ਦੇ ਇਸ ਸ਼ਲੋਕ ਨੂੰ ਅਸੀਂ ਵਿਚਾਰਿਆ ਨਹੀਂ, ਸਮਝਿਆ ਨਹੀਂ, ਪਰ ਅੱਜ ਹਰੇਕ ਗੁਰਦੁਆਰੇ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕਿੰਨੀ ਵਾਰੀ ਇਹ ਸ਼ਲੋਕ ਪੜ੍ਹਿਆ ਜਾਂਦਾ ਹੈ। ਇਹ ਸ਼ਲੋਕ ਇਕੱਲਾ ਸਾਡੀ ਰਸਨਾ ਤੱਕ ਸੀਮਿਤ ਰਹਿ ਗਿਆ, ਇਕੱਲਾ ਪੜ੍ਹਨ ਤੱਕ ਸੀਮਿਤ ਰਹਿ ਗਿਆ, ਕਿਉਂਕਿ ਇਸ ਸ਼ਲੋਕ ਨੂੰ ਆਪਾਂ ਵਿਚਾਰਨ ਦਾ ਯਤਨ ਨਾ ਕਰ ਪਾਏ।
ਅਸੀਂ ਕੀਤਾ ਕੀ ਹੈ? ਹਵਾ ਨੂੰ ਖਰਾਬ ਕਰ ਦਿੱਤਾ। ਅੱਜ ਵੇਖੋ ਨਾ ਬਾਹਰ, ਕੋਈ ਕਹਿੰਦਾ ਧੁੰਦ ਹੈ, ਧੁੰਦ ਨਹੀਂ ਹੈ। ਜੇ ਧੁੰਦ ਹੁੰਦੀ ਬੰਦਾ ਜਾਂਦਾ ਤਾਂ ਉਹਦੇ ਕੱਪੜੇ ਭਿੱਜ ਜਾਂਦੇ ਨੇ, ਪਰ ਅੱਜ ਕੱਪੜੇ ਨਹੀਂ ਭਿੱਜਦੇ। ਤੁਸੀਂ ਜਾਓਗੇ ਦਸ ਕਦਮ ਤੁਹਾਡੇ ਕੋਲ ਚੱਲਿਆ ਨਹੀਂ ਜਾਣਾ ਤਾਂ ਅੱਖਾਂ ਪੀੜ ਹੋਣ ਲੱਗ ਜਾਣਗੀਆਂ। ਅੱਖਾਂ ਦੇ ਵਿੱਚ ਕੀ ਗਿਆ? ਧੂੰਆਂ ਗਿਆ। ਇਹ ਸਾਰਾ ਧੂੰਆਂ ਤਾਂ ਹੈ। ਤਾਂ ਆਪਾਂ ਦੋਸ਼ ਕਿਹਨੂੰ ਦਿੰਦੇ ਹਾਂ? ਸਰਕਾਰਾਂ ਨੂੰ, ਕਿ ਸਰਕਾਰਾਂ ਮਾੜੀਆਂ ਨੇ, ਪਰ ਕੰਮ ਸਾਡੇ ਆਪਣੇ ਮਾੜੇ ਨੇ। ਅੱਜ ਵੇਖੋ ਕਿ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦਾ ਮਨਾਇਆ ਗਿਆ, ਇੰਨੇ ਪਟਾਕੇ ਤੇ ਦੀਵਾਲੀ ਨੂੰ ਨਹੀਂ ਵਜਾਏ ਗਏ ਜਿੰਨੇ ਗੁਰੂ ਨਾਨਕ ਦੇ ਪ੍ਰਕਾਸ਼ ਦਿਹਾੜੇ ਤੇ ਵਜਾਏ ਗਏ ਨੇ। ਪਿੱਛੇ ਪਾਲਕੀ ਹੈ, ਪਾਲਕੀ ਕਿੱਥੇ ਹੈ ਇਹ ਨਹੀਂ ਪਤਾ। ਬਾਬਾ ਸਰੂਪ ਸਾਹਿਬ ਤੋਂ ਪਿੱਛੇ ਹੈ, ਅੱਗੇ ਕੀ ਆ ਰਿਹਾ ਹੈ? ਬੈਂਡ ਵਾਜੇ ਵਾਲੇ। ਤੇ ਬੈਂਡ ਵਾਜੇ ਵਾਲੇ ਕੀ ਕਰਦੇ ਨੇ? ਆਪ ਤੰਬਾਕੂ ਜਰਦੇ ਪੁਰੇ ਪੁੜੀਆਂ ਆਪਣੀ ਜੇਬਾਂ 'ਚ ਹੁੰਦੀਆਂ ਨੇ ਤੇ ਨਾਲ ਹੀ ਖਾਈ ਜਾ ਰਹੇ ਨੇ, ਤੇ ਉੱਥੇ ਹੀ ਪਲੇਟਾਂ ਸੱਟੀ ਜਾ ਰਹੇ ਨੇ, ਤਾਂ ਅੱਗੇ ਹੀ ਬੰਬ ਵਜਾਈ ਜਾ ਰਹੇ ਨੇ, ਅੱਗੇ ਧੂੰਆਂ ਪ੍ਰਦੂਸ਼ਣ ਕਰੀ ਜਾ ਰਹੇ ਨੇ, ਤੇ ਬਾਬੇ ਦੀ ਪਾਲਕੀ ਸਭ ਤੋਂ ਪਿੱਛੇ ਹੈ। ਸਾਰੀ ਦੁਨੀਆ ਅੱਗੇ ਖਾਣ ਪੀਣ 'ਚ ਮਸਤ ਰਹਿ ਗਈ, ਪਰ ਬਾਬੇ ਗੁਰੂ ਨਾਨਕ ਦੀ ਜਿਹੜੀ ਬਾਣੀ ਦੀ ਇਹ ਪਾਲਕੀ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਇਹ ਸਭ ਤੋਂ ਪਿੱਛੇ ਨੇ। ਉਹਦਾ ਕੋਈ ਪਤਾ ਹੀ ਨਹੀਂ ਹੈ। ਪਤਾ ਨਹੀਂ ਚਾਰ ਬੰਦੇ ਨਾਲ ਖੜੇ ਹੁੰਦੇ ਨੇ ਜਾਂ ਨਹੀਂ ਹੁੰਦੇ। ਸਾਰੀ ਪਬਲਿਕ, ਸਾਰੀ ਸੰਗਤ ਅੱਗੇ ਹੈ। ਇਹ ਗੁਰੂ ਨਾਨਕ ਨੇ ਆਪਣੇ ਕਿਤੇ ਵੀ ਸਾਨੂੰ ਨਹੀਂ ਸਮਝਾਇਆ, ਕਿਤੇ ਵੀ ਨਹੀਂ ਕਿਹਾ ਕਿ ਭਲੇ ਦਾ ਕੰਮ ਕਰੀ, ਮੈਂ ਤੈਨੂੰ ਦੀਦਾਰੇ ਦੇਵਾਂਗਾ, ਦਰਸ਼ਨ ਕਰਾਵਾਂਗਾ। ਨਹੀਂ, ਜੇ ਦੀਦਾਰੇ ਕਰਨੇ ਨੇ ਗੁਰੂ ਨਾਨਕ ਦੇ, ਕਿੱਥੇ? ਸਤਿਗੁਰੂ ਮਹਾਰਾਜ ਦੀ ਬਾਣੀ ਵਿੱਚੋਂ ਕਰ। ਅੱਜ ਵੇਖੋ ਕਈ ਕਹਿੰਦੇ ਸਾਨੂੰ ਗੁਰੂ ਨਾਨਕ ਨਜ਼ਰ ਆਉਂਦਾ ਹੈ, ਸੁਪਨੇ 'ਚ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ। ਗੁਰੂ ਨਾਨਕ ਦੇ ਸੁਪਨੇ 'ਚ ਨਹੀਂ ਹੁੰਦਾ। ਜੇ ਗੁਰੂ ਨਾਨਕ ਨੂੰ ਵੇਖਣਾ ਹੈ ਤੇ ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਗੁਰੂ ਨਾਨਕ ਬੈਠਾ ਹੈ ਬਾਣੀ ਦੇ ਰੂਪ ਵਿੱਚ। ਇਸੇ ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਵਿਚਾਰਨ ਦਾ ਯਤਨ ਕਰੀ। ਦਾਤਾ ਕਹਿਣ ਲੱਗੇ ਇੱਥੋਂ ਹੀ ਤੁਹਾਨੂੰ ਗੁਰੂ ਨਾਨਕ ਦੇ ਦੀਦਾਰੇ ਹੋਣਗੇ, ਬਾਹਰ ਭਟਕ ਕੇ ਲੱਭਣ ਦੀ ਲੋੜ ਨਹੀਂ ਹੈ। ਤੇ ਕੰਮ ਉਹ ਕਰੀਏ ਜੋ ਸਾਨੂੰ ਮੇਰੇ ਗੁਰੂ ਨੇ ਕਿਹਾ ਹੈ। ਆਪਣੀ ਮਨ ਮਰਜ਼ੀ ਛੱਡ ਦਈਏ। ਤੇ ਅੱਜ ਕੀ ਕਰਦੇ ਹਾਂ, ਇੱਕ ਗੁਰਦੁਆਰੇ ਨੇ ਪ੍ਰਕਾਸ਼ ਦਿਹਾੜਾ ਮਨਾਇਆ, ਉਹਨੇ ਇੱਕ ਲੱਖ ਦੇ ਬੰਬ ਵਜਾ ਦਿੱਤੇ। ਦੂਜੇ ਨੂੰ ਪਤਾ ਲੱਗਾ ਕਿ ਫਲਾਣੇ ਗੁਰਦੁਆਰੇ ਤੋਂ ਨਗਰ ਕੀਰਤਨ ਆਰੰਭ ਹੋਏ, ਉਹਨੇ ਇੱਕ ਲੱਖ ਦੇ ਬੰਬ ਲਿਆਂਦੇ ਨੇ, ਅਸੀਂ ਅੱਜ ਸਵਾ ਲੱਖ ਦੇ ਲੈ ਕੇ ਆਵਾਂਗੇ। ਤੀਜੇ ਨੂੰ ਪਤਾ ਲੱਗਦਾ ਏ ਪਹਿਲੇ ਨੇ ਲੱਖ ਦੇ ਲਿਆਂਦੇ, ਦੂਜੇ ਨੇ ਸਵਾ ਲੱਖ ਦੇ ਲਿਆਂਦੇ, ਤੀਸਰਾ ਕਹਿੰਦਾ ਮੈਂ ਡੇਢ ਲੱਖ ਦੇ ਲਿਆਵਾਂਗਾ। ਤੇ ਹੋ ਕੀ ਗਿਆ, ਇਦਾਂ ਤਾਂ ਹੋ ਰਿਹਾ ਨਾ। ਕਹਿਣ ਲੱਗੇ ਜਿਨ੍ਹਾਂ ਨੇ ਬੰਬ ਜ਼ਿਆਦੇ ਵਜਾ ਦਿੱਤੇ ਉਹਨਾਂ ਨੇ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ ਬੜਾ ਧੂਮ-ਧਾਮ ਦੇ ਨਾਲ ਮਨਾ ਲਿਆ, ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਨਹੀਂ ਭਲਿਆ, ਇਹ ਤੇਰੀ ਸਭ ਤੋਂ ਵੱਡੀ ਬੇਵਕੂਫੀ ਹੈ।
ਇਹ ਸਤਿਗੁਰੂ ਮਹਾਰਾਜ ਸਮਝਾਉਣਾ ਕੀਤਾ ਕਿ ਸਿਮਰਨਾ ਕੀ ਹੈ ਕਿ ਗੁਰੂ ਦੇ।